ਸਤਿ ਸ੍ਰੀ ਅਕਾਲ ਕਿਸਾਨ ਭਰਾਓ, ਸਵਾਗਤ ਹੈ ਤੁਹਾਡਾ ਕਿਰਤੀ ਕਿਸਾਨ YouTube channel ਤੇ। ਅੱਜ ਦਿਨ ਸ਼ੁੱਕਰਵਾਰ 31 ਅਕਤੂਬਰ 10ਵਾਂ ਮਹੀਨਾ 2025 ਨੂੰ ਸੰਗਰੂਰ ਮੰਡੀ ਬਾਸਮਤੀ ਝੋਨੇ ਦੇ ਰੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ ਜੀ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੱਕ ਪਹੁੰਚ ਸਕੇ। ਕਿਸਾਨ ਭਰਾਓ, ਕੱਲ੍ਹ ਨੂੰ ਨਵੰਬਰ ਮਹੀਨਾ ਚੜ੍ਹਨ ਵਾਲਾ ਹੈਗਾ ਤੇ ਨਵੰਬਰ ਮਹੀਨੇ ਵਿੱਚ ਦੇਖਦੇ ਹਾਂ ਵੀ ਬਾਸਮਤੀ ਦੇ ਰੇਟ ਵਿੱਚ ਕਿੰਨਾ ਕੁ ਵਾਧਾ ਹੁੰਦਾ ਹੈ ਜਾਂ ਅਕਤੂਬਰ ਵਾਂਗੂ ਇਹੀ ਰੇਟ ਜਾਂ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲਣਾ ਹੈਗਾ। ਜੇ ਆਪਾਂ ਗੱਲ ਕਰੀਏ ਬੋਰੀ ਦੀ, ਤਾਂ ਅੱਜ 30,000 ਬੋਰੀ ਹੈ ਜਿਹੜਾ ਸੰਗਰੂਰ ਮੰਡੀ ਵਿੱਚ ਬਾਸਮਤੀ ਝੋਨਾ ਪਹੁੰਚਿਆ ਜੀ। ਕਿਸਾਨ ਭਰਾਵੋ, ਇੱਕ ਕੁਦਰਤ ਦੀ ਮਾਰ ਜਿਹੜਾ ਝੋਨਾ ਜਿਹੜਾ ਜੇ ਬਾਸਮਤੀ ਹੈ, ਜੇ ਮੋਟਾ ਝੋਨਾ ਹੈਗਾ, ਇਸ ਸਾਲ 2025 ਦੇ ਵਿੱਚ ਜਿਹੜਾ ਬਹੁਤ ਹੀ ਘੱਟ ਹੈ ਜਿਹੜਾ ਝਾੜ ਹੈ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ ਹੈ। ਤਕਰੀਬਨ ਜੇ ਦੇਖੀਏ ਤਾਂ 60 ਤੋਂ 65 ਮਣ, ਹੱਦ 70 ਮਣ ਦੇ ਵਿੱਚ ਵਿੱਚ ਹੀ ਜਿਹੜਾ ਮੋਟਾ ਝੋਨਾ ਰਹਿ ਗਿਆ ਤੇ ਬਾਸਮਤੀ ਵੀ ਇਹੀ ਹਿਸਾਬ ਦੇ ਨਾਲ 50 55 ਕੁ ਮਣ ਦੇ ਹਿਸਾਬ ਦੇ ਨਾਲ ਜਿਹੜਾ 18 19 ਕੁਆਂਟਲ ਦੇ ਤਕਰੀਬਨ ਇਹਦਾ ਝਾੜ ਹੈ ਜੀ ਆਪਾਂ ਨੂੰ ਵੇਖਣ ਨੂੰ ਮਿਲਦਾ ਹੈਗਾ। ਤੇ ਉੱਪਰੋਂ ਦੂਹਰੀ ਮਾਰ ਹੈ ਜਿਹੜੀ ਰੇਟ ਦੀ ਪੈ ਗਈ, ਕਿਉਂਕਿ ਭਾਅ ਹੈ ਜਿਹੜਾ ਪਿਛਲੇ ਸਾਲ ਵਾਂਗੂ ਉੱਥੇ ਜੀ ਖੜ੍ਹਾ ਹੈਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਵੈਰਾਈਟੀ ਕੀ ਰੇਟ ਲੱਗ ਗਈ। ਕਿਸਾਨ ਭਰਾਵੋ, ਜੇ ਆਪਾਂ ਸੰਗਰੂਰ ਮੰਡੀ ਵਿੱਚ ਵੈਰਾਈਟੀਆਂ ਦੀ ਗੱਲ ਕਰੀਏ ਤਾਂ Basmati 1509, Basmati 1847, Basmati 1121, Basmati ਮੁੱਛਲ ਜਿਹਨੂੰ ਆਪਾਂ ਨਾਂ ਨਾਲ ਜਾਣਦੇ ਹਾਂ 1401 ਅਤੇ 1718 ਤੇ ਨਾਲ ਨਰਮਾ, ਇਹ ਜੀ ਆਪਣੇ ਸੰਗਰੂਰ ਮੰਡੀ ਵਿੱਚ ਪਹੁੰਚਿਆ ਜੀ ਅੱਜ। ਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਬਾਸਮਤੀ 1509 ਦੀ, ਤਾਂ ਇਹ 2800 ਰੁਪਏ ਕੁਆਂਟਲ ਤੋਂ ਲੈ ਕੇ 3110 ਰੁਪਏ ਸੰਗਰੂਰ ਮੰਡੀ ਵਿੱਚ ਵਿਕੀ ਹੈ ਜੀ। Basmati 1847, ਇਹ ਵੀ ਕਿਸਾਨ ਭਰਾਵੋ 2600 ਰੁਪਏ ਕੁਆਂਟਲ ਤੋਂ ਲੈ ਕੇ 2800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿਕੀ ਹੈ ਜੀ। ਅਗਲੀ ਵੈਰਾਈਟੀ ਬਾਸਮਤੀ 1121, ਜਿਹੜੀ 3000 ਰੁਪਏ ਕੁਆਂਟਲ ਤੋਂ ਲੈ ਕੇ 3250 ਰੁਪਏ ਤੱਕ ਹੀ ਜਿਹੜਾ ਰੇਟ ਹੈ ਜੀ ਆਪਾਂ ਨੂੰ ਸੰਗਰੂਰ ਮੰਡੀ ਵਿੱਚ ਵੇਖਣ ਨੂੰ ਮਿਲਿਆ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂਗੇ ਮੁੱਛਲ 1401 ਬਾਸਮਤੀ ਦੀ। ਇਹ ਵੀ ਅੱਜ 3200 ਰੁਪਏ ਕੁਆਂਟਲ ਤੋਂ ਲੈ ਕੇ ਹੱਦ 3400 ਰੁਪਏ ਪ੍ਰਤੀ ਕੁਆਂਟਲ ਤੇ ਜਾ ਕੇ ਖੜ੍ਹ ਗਈ ਜੀ। Basmati 1718, ਇਹ ਵੀ 3000 ਰੁਪਏ ਕੁਆਂਟਲ ਤੋਂ ਲੈ ਕੇ 3200 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਸੰਗਰੂਰ ਮੰਡੀ ਵਿੱਚ ਇਹਦਾ ਭਾਅ ਹੈ ਜੀ ਆਪਾਂ ਨੂੰ ਵੇਖਣ ਨੂੰ ਮਿਲਿਆ ਜੀ। ਅੱਗੇ ਗੱਲ ਕਰਦਾ ਜੀ ਚਿੱਟੇ ਸੋਨੇ ਦੀ, ਜਿਹਨੂੰ ਆਪਾਂ ਨਰਮੇ ਦੇ ਨਾਂ ਨਾਲ ਜਾਣਦੇ ਹਾਂ। ਇਹ ਵੀ ਅੱਜ 6500 ਰੁਪਏ ਕੁਆਂਟਲ ਤੋਂ ਲੈ ਕੇ 7000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸੰਗਰੂਰ ਮੰਡੀ ਵਿੱਚ ਇਹਦਾ ਭਾਅ ਜੀ ਵੇਖਣ ਨੂੰ ਮਿਲਿਆ ਜੀ। ਅਕਤੂਬਰ ਮਹੀਨੇ ਦੇ ਵਿੱਚ ਕਿਸਾਨ ਭਰਾਵੋ, ਜੇ ਆਪਾਂ ਗੱਲ ਹੀ ਕਰੀਏ ਤਾਂ 7200 ਵੀ ਹੋਏ ਇਹਨਾਂ ਦੀ, ਕਿਤੇ 7500 ਰੁਪਏ ਵੀ ਹੋਏ ਇਹਨਾਂ ਦੀ, ਜਾਣੀ 8000 ਦੇ ਨੇੜੇ ਤੇੜੇ ਨਰਮੇ ਨੇ ਵੀ ਨਹੀਂ ਹੱਥ ਮਾਰਿਆ।
ਤੇ ਬਾਸਮਤੀ ਦੀ ਐਤਕੀ ਉਮੀਦ ਸੀ, ਜਿਵੇਂ ਇੱਕ ਹਿਸਾਬ ਨਾਲ ਘੱਟ ਲੱਗੀ ਹੈ, ਵੀ ਐਤਕੀ 4000 ਪਾਰ ਕਰ ਜੂਗੀ, ਪਰ ਅਫਸੋਸ ਦੀ ਗੱਲ ਹੈ ਜਿਹੜਾ ਰੇਟ ਹੈ 100 ਜਾਂ 50 ਰੁਪਈਆ ਕਿਤੇ ਜ਼ਿਆਦਾ ਵੇਖਣ ਨੂੰ ਮਿਲ ਜਾਂਦਾ, ਉਹੀ ਦੂਜੇ ਦਿਨ ਹੈ ਜਿਹੜਾ ਘੱਟ ਵੇਖਣ ਨੂੰ ਮਿਲ ਜਾਂਦਾ। ਸੋ ਕਿਸਾਨ ਭਰਾਵੋ, ਇਹ ਸਨ ਲਾਸਟ ਮਹੀਨੇ 31 ਅਕਤੂਬਰ, 10ਵਾਂ ਮਹੀਨਾ 2025 ਬਾਸਮਤੀ ਸੰਗਰੂਰ ਮੰਡੀ ਝੋਨੇ ਦੇ ਰੇਟ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਸੰਗਰੂਰ ਮੰਡੀ ਦੇ ਰੇਟ ਹੈ ਜਿਹੜਾ ਝੋਨੇ ਦੇ ਭਾਅ ਪਤਾ ਲੱਗ ਸਕਣ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।